ਜਦੋਂ ਵੇਖਦੇ ਹਾਂ ਕਿੱਦਾਂ ਸ਼ਹੀਦ ਕੀਤਾ ਸੀ, ਫਿਰ ਉਦੋਂ ਰੋਣਾ ਆ ਜਾਂਦਾ ਹੈ।
ਸਾਨੂੰ ਤੇ ਬਸ ਇਹੀ ਜ- ਹੁੰਦਾ ਵੀ ਛੋਟੇ ਸਾਹਿਬਜ਼ਾਦੇ ਨੇ ਇੰਨੀ ਸ਼ਹੀਦ ਕੀਤਾ ਨੇ, ਬੜੇ ਕਠਿਨ ਤਪੱਸਿਆ ਅਸੀਂ ਨਹੀਂ ਕਰ ਸਕਦੇ ਜਿੰਨਾ ਮਹਾਰਾਜ ਨੇ ਕੀਤਾ ਸਾਡੇ ਨੇ।
ਰਾਹੀਂ ਸਾਰਾ ਪਤਾ ਕਰਦੇ, ਜਿਹੜੀ ਫਿਲਮ ਆਉਂਦੀ ਆ, ਸਾਡੇ ਮਾਤਾ ਪਿਤਾ ਸਾਨੂੰ ਸਿੱਖਿਆ ਦਿੰਦੇ ਹਨ ਇਸ ਇਤਿਹਾਸ ਬਾਰੇ ਅਤੇ ਕੁਝ ਸਾਨੂੰ ਆਪ ਹੀ ਸਕੂਲੋਂ ਵੀ ਮਿਲਦਾ ਇਤਿਹਾਸ ਦੱਸਦੇ ਆ।
ਕਿਸ ਤੇ ਰੋਕਿਆ ਟੋਕਿਆ ਕਿ ਤੁਸੀਂ ਆਪਣਾ ਧਰਮ ਕਿਉਂ ਤਬਦੀਲ ਕਰ ਰਹੇ ਹੋ, ਜਾਂ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ ਉਸ ਵੇਲੇ?
ਦੁਨੀਆ ਚਾਹੇ ਇੱਕ ਵੱਖੀ ਹੋ ਜਾਏ ਨਾ, ਤੇ ਰੱਬ ਦਾ ਲੜ ਜਿਹੜਾ ਉਹ ਨਹੀਂ ਛੱਡਿਆ ਜਾਂਦਾ। ਸਭ ਤੋਂ ਚੜ੍ਹਦੀਆਂ ਕਲਾਂ 'ਚ ਸਿੱਖੀ ਇਤਿਹਾਸ ਆ ਤੇ ਔਰ ਸੁੱਚਾ ਸੱਚਾ ਮੰਨਿਆ ਗਿਆ।
ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿਰਾਗਮਈ ਇਤਿਹਾਸ ਤੋਂ ਹਰ ਕੋਈ ਪ੍ਰਭਾਵਿਤ ਹੈ ਔਰ ਹਰ ਕੋਈ ਇੱਥੇ ਆ ਕੇ ਨਤਮਸਤਕ ਹੋਣਾ ਚਾਹੁੰਦਾ ਹੈ। ਅਸੀਂ ਇਸ ਵੇਲੇ ਭੋਰਾ ਸਾਹਿਬ ਦੇ ਵਿੱਚ ਹਾਂ, ਗੁਰਦੁਆਰਾ ਬਿਬਾਨਗੜ੍ਹ ਸਾਹਿਬ ਦੇ, ਔਰ ਮੇਰੇ ਨਾਲ ਕੁਝ ਸਿੰਘ ਬੈਠੇ ਹੋਏ ਆ ਔਰ ਉਹਨਾਂ ਦੀ ਵੱਖੋ ਵੱਖਰੀ ਕਹਾਣੀ ਹੈ। ਕਹਾਣੀ ਇਸ ਤਰ੍ਹਾਂ ਦੇ ਨਾਲ ਕਿ ਇਹ ਸਰਦਾਰ ਜੀ ਜਿਹੜੇ ਬੈਠੇ ਨੇ, ਇਹ ਬਚਪਨ ਤੋਂ ਹੀ ਇੱਥੇ ਆ ਰਹੇ ਨੇ। ਬਚਪਨ ਤੋਂ ਹੁਣ ਤੱਕ ਇਹਨਾਂ ਨੇ ਕੀ ਕੁਝ ਦੇਖਿਆ, ਕਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਉਸ ਮਾਹੌਲ ਨੂੰ ਬਦਲਦਿਆਂ ਦੇਖਿਆ, ਇਸ ਬਾਬਤ ਗੱਲ ਕਰਾਂਗੇ। ਤੇ ਇੱਧਰ ਇੱਕ ਮੇਰੇ ਨਾਲ ਸਿੰਘ ਬੈਠੇ ਨੇ ਜਿਨ੍ਹਾਂ ਦਾ ਨਾਮ ਹੈ ਯੋਗਰਾਜ ਸਿੰਘ, ਔਰ ਪੰਦਰਾਂ ਕੁ ਸਾਲ ਪਹਿਲਾਂ ਇਹਨਾਂ ਦਾ ਨਾਮ ਸਿਰਫ ਯੋਗਰਾਜ ਸੀ। ਯੋਗਰਾਜ ਇਸ ਕਰਕੇ ਕਿਉਂਕਿ ਉਹ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਆ ਔਰ ਉਸ ਤੋਂ ਬਾਅਦ ਉਹ ਸਿੱਖ ਫੈਮਿਲੀ ਦੇ ਵਿੱਚ ਕਨਵਰਟ ਹੋ ਜਾਂਦੇ ਆ। ਕੁਝ ਹੋਰ ਵੀ ਸਿੰਘ ਬੈਠੇ ਨੇ ਕਈ ਸਾਲਾਂ ਤੋਂ ਜਿਹੜੇ ਇੱਥੇ ਆ ਰਹੇ ਆ। ਅਸੀਂ ਜਿੱਥੇ ਇਤਿਹਾਸ ਦੀ ਗੱਲਬਾਤ ਇਤਿਹਾਸ ਦੀ ਗੱਲਬਾਤ ਕਰਾਂਗੇ, ਉੱਥੇ ਹੀ ਉਹਨਾਂ ਦੇ ਇਹਨਾਂ ਫੈਸਲਿਆਂ ਬਾਰੇ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਰਣਜੀਤ ਸਿੰਘ ਕਾਲਾ ਜੀ।
ਅੱਛਾ, ਤੁਸੀਂ ਬਚਪਨ ਤੋਂ ਆ ਰਹੇ ਹੋ?
ਹਾਂਜੀ, ਮੈਂ ਸੋਲਾਂ ਸਾਲ ਤੋਂ ਆ ਰਿਹਾ ਜੀ।
ਸੋਲਾਂ ਸਾਲ।
ਹਾਂਜੀ।
ਅੱਛਾ, ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੀ ਤਬਦੀਲੀਆਂ ਨਜ਼ਰ ਆਈਆਂ? ਗੁਰਦੁਆਰਾ ਸਾਹਿਬਾਨ ਸਾਰੇ ਜੋਤੀ ਸਰੂਪ ਹੋ ਗਿਆ, ਇੱਥੇ ਆਪਾਂ ਬਿਬਾਨਗੜ੍ਹ ਸਾਹਿਬ ਦੇ ਵਿੱਚ ਬੈਠੇ ਆ, ਠੰਡਾ ਬੁਰਜ ਹੋ ਗਿਆ, ਇਹ ਸਾਰਾ ਇਹਦੇ ਇੱਥੋਂ ਦੇ ਮਾਹੌਲ ਦੇ ਬਾਰੇ ਉਦੋਂ ਤੋਂ ਲੱਗਦੇ ਇਕੱਠ ਹੋ ਰਹੇ ਨੇ, ਉਦੋਂ ਤੋਂ ਸਾਰਾ ਕੁਝ ਹੋ ਰਿਹਾ, ਕੁਝ ਬਦਲਿਆ ਲੱਗਾ ਤੁਹਾਨੂੰ?
ਬਹੁਤ ਕੁਝ ਬਦਲ ਗਿਆ ਜੀ। ਠੰਡਾ ਬੁਰਜ ਵੀ ਜੋ ਪੁਰਾਣੀ ਇਤਿਹਾਸ ਸੀ ਨਾ ਦੇਖਣ ਵਾਲੀ, ਉਹ ਵੀ ਬਹੁਤ ਬਦਲ ਗਈ ਹੈ। ਹਾਂਜੀ। ਅਤੇ ਛੋਟਾ ਹੁੰਦਾ ਸੀ ਜਿੱਥੋਂ ਪਾਲਕੀ ਸਾਹਿਬ ਗੁਰਦੁਆਰਾ ਬੱਚੇ ਚਿਣੇ ਸੀ, ਇੱਥੇ ਸ਼ੀਸ਼ੇ 'ਚ ਘਾਹ ਹੋਇਆ ਕਰਦਾ ਸੀ ਜਦੋਂ ਮੈਂ ਦੇਖਦਾ ਪਿਆ। ਛੋਟੇ ਹੁੰਦੇ ਇੱਥੇ ਸਾਰੇ ਪਾਸੇ ਥੇ ਥੇ ਸੀ ਜਿੱਥੇ ਕਾਲਜ ਬਣੇ ਹੋਏ ਸਾਰੇ। ਹਾਂ, ਇੱਥੇ ਬੰਦਾ ਬਹਾਦਰ ਸਿੰਘ ਨੇ ਫਤਿਹ ਕੀਤੀ ਸੀ। ਆਹੀ ਕੁਛ ਦੇਖ ਰਹੇ ਹਾਂ ਜੀ। ਹੁਣ ਬਹੁਤ ਬਦਲਾਅ ਆ ਗਿਆ। ਬਹੁਤ ਗੁਰੂ ਦੀ ਕਿਰਪਾ ਨਾਲ ਸੰਗਤਾਂ ਇੱਥੋਂ ਦੂਰੋਂ ਦੂਰੋਂ ਆਉਂਦੀਆਂ ਨੇ। ਕਿਰਪਾ ਨਾਲ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਮਸਤਾ ਟੇਕਦੇ ਆ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ।
ਅੱਛਾ, ਅ, ਸੰਗਤਾਂ ਤਾਂ ਆਉਂਦੀਆਂ ਨੇ ਉਦੋਂ ਦੇ, ਜਦੋਂ ਪਹਿਲਾਂ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੀਆਂ ਸੀ, ਇਸੇ ਤਰ੍ਹਾਂ ਦੇ ਨਾਲ ਹੀ ਅ, ਇਕੱਠ ਹੁੰਦੇ ਸੀ, ਇਸੇ ਤਰ੍ਹਾਂ ਦੇ ਨਾਲ ਹੀ ਸ਼ਰਧਾ ਹੁੰਦੀ ਸੀ।
ਹਾਂਜੀ,
ਜਿਵੇਂ ਅੱਜ ਕੱਲ੍ਹ ਤਾਂ ਕੁਛ ਚੀਜ਼ਾਂ ਬਦਲੀਆਂ ਵੀ, ਜਿਵੇਂ ਵੱਡੇ ਵੱਡੇ ਟਰੈਕਟਰਾਂ 'ਤੇ ਵੱਡੇ ਵੱਡੇ ਸਪੀਕਰ ਲਾ ਕੇ ਨੌਜਵਾਨ ਆਉਂਦੇ ਨੇ, ਬੇਸ਼ੱਕ ਉਹ ਅ, ਸ਼ਰਧਾ ਬੇਸ਼ੱਕ ਹੋਵੇ, ਪਰ ਇੱਦਾਂ ਦਾ ਮਾਹੌਲ ਬਦਲਿਆ ਪਹਿਲਾਂ।
ਆਹ ਚੀਜ਼ ਨਹੀਂ ਸੀ ਜੀ।
ਹੂੰ
ਸਿਰਫ ਲੰਗਰ ਬਹੁਤ ਲੱਗਿਆ ਕਰਦੇ ਸੀ ਅਤੇ ਟੋਡਰਮੱਲ ਦੇ ਦੀਵਾਨ 'ਚ ਦੀਵਾਨ ਲੱਗਿਆ ਕਰਦੇ ਸੀ ਅਤੇ ਮਾਤਾ ਗੁਜਰੀ ਦੇ ਨਾਲ।
ਜੀ। ਹੂੰ
ਇੱਦਾਂ ਆਸੇ ਪਾਸੇ ਨਹੀਂ ਸੀ ਜਾਂ ਗੁਰਦੁਆਰੇ 'ਚ ਸੀ। ਆਹ ਕੁਛ ਦੇਖਿਆ ਆਪਾਂ ਨੇ ਅਤੇ ਹੁਣ ਬਦਲਾਅ ਬਹੁਤ ਆ ਗਿਆ। ਹੁਣ ਤਾਂ ਬੜੇ ਬੜੇ ਟਰੈਕਟਰਾਂ ਦੇ ਡੈਕ ਲਾ ਕੇ ਆਉਂਦੇ ਆ ਲੋਕੀ, ਕੀ ਕਰਦੇ ਆ, ਬੜਾ ਕੁਛ ਹੋ ਗਿਆ ਅੱਗੇ ਨਾਲੋਂ ਜੀ।
ਇੱਥੇ ਇੱਦਾਂ ਦੀ ਗੱਲਬਾਤ ਹੁੰਦੀ ਸੀ, ਚਰਚਾ ਹੁੰਦੀ ਸੀ ਕਿ ਜਿਵੇਂ ਆਪਾਂ ਅ, ਭੋਰਾ ਸਾਹਿਬ ਦੇ ਵਿੱਚ ਬੈਠੇ ਹਾਂ ਤਾਂ ਅ, ਇੱਥੇ ਇਸ ਤਰ੍ਹਾਂ ਦੇ ਨਾਲ ਚਰਚਾ ਹੁੰਦੀ ਸੀ ਕਿ ਇੱਕ ਸ਼ੇਰ ਸੀ ਜਿਸ ਨੇ ਰਾਖੀ ਕੀਤੀ ਅ, ਮਿਰਤਕ ਦੇਹਾਂ ਦੀ। ਜਦੋਂ ਉਹ ਵਾਲੇ ਮਾਹੌਲ ਨੂੰ ਸੁਣਦੇ ਹਾਂ ਜਾਂ ਉਹ ਵਾਲੇ ਇਤਿਹਾਸ ਨੂੰ ਸੁਣਦੇ ਹਾਂ ਤਾਂ ਰੌਂਗਟੇ ਖੜ੍ਹੇ ਹੁੰਦੇ ਆ ਕਿ ਕਿੱਡਾ ਵੱਡਾ ਪਾਪ ਵਜੀਦ ਖਾਨ ਦੇ ਹੱਥੋਂ ਹੋਇਆ, ਕਿਸ ਤਰੀਕੇ ਨਾਲ ਉਸ ਦਾ ਫਿਰ ਅੰਤ ਹੋਇਆ। ਉਹ ਉਹ ਸਾਰਾ ਕੁਝ ਅ, ਮਤਲਬ ਕਹਾਣੀਆਂ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਸੁਣਾਇਆ ਜਾਂਦਾ ਹੈ। ਉਸ ਨੂੰ ਤੁਸੀਂ ਕਿਵੇਂ ਅ, ਮਤਲਬ ਡਿਸਕ੍ਰਾਈਬ ਕਰੋਗੇ, ਕਿਵੇਂ ਤੁਹਾਨੂੰ ਕਹਾਣੀਆਂ ਸੁਣਾਈਆਂ ਜਾਂਦੀਆਂ ਸੀ ਪਹਿਲਾਂ?
ਆਹ ਸੁਣਾਈ ਜਾਂਦਾ ਸੀ। ਇੱਥੇ ਸ਼ੇਰ ਨੇ ਰਾਖੀ ਕੀਤੀ ਜੀ। ਇੱਥੇ ਹੰਸਾ ਨਦੀ ਚੱਲਿਆ ਕਰਦੀ ਸੀ, ਆਪਾਂ ਦੇਖੀ ਤਾਂ ਨਹੀਂ, ਦੱਸਿਆ ਗਿਆ। ਉਦੋਂ ਬਾਅਦ ਇੱਥੇ ਬੱਚਿਆਂ ਗੁਰੂਆਂ ਦੀਆਂ ਦੇਹਾਂ ਸੁੱਟੀਆਂ ਗਈਆਂ ਮਾਤਾ ਜੀ ਦੀਆਂ। ਉਹਨਾਂ ਦੀ ਰਾਖੀ ਵਾਸਤੇ ਬੱਗੇ ਸ਼ੇਰ ਨੇ ਰਾਖੀ ਕੀਤੀ ਇੱਥੇ। ਬਾਬਾ ਟੋਡਰਮੱਲ ਨੇ ਉਹਨਾਂ ਦਾ ਸੰਸਕਾਰ ਕੀਤਾ, ਆਪਣੇ ਮੁੱਲ ਥਾਂ ਲੈ ਗਏ। ਹਾਂਜੀ।
ਤੁਸੀਂ ਅ, ਰਹਿਣ ਵਾਲੇ ਕਿੱਥੋਂ ਦੇ ਹੋ?
ਅਸੀਂ ਰਹਿਣ ਵਾਲੇ ਜੰਮੂ ਏਅਰਪੋਰਟ ਫੋਰ ਕੈਂਪ।
ਕਨਵਰਟ ਕਿਵੇਂ ਹੋਏ, ਸਿੱਖੀ ਤੋਂ ਪ੍ਰਭਾਵਿਤ ਹੋਏ, ਕੀ ਕਹਾਣੀ ਕੀ ਹੈ ਤੁਹਾਡੀ?
ਸਰ, ਕਹਾਣੀ ਇਹ ਹੈ ਕਿ ਹਿੰਦੂ ਧਰਮ ਬੜੀ ਜਗ੍ਹਾ 'ਤੇ, ਬੜੇ ਥਾਵਾਂ 'ਤੇ ਵੰਡਿਆ ਗਿਆ। ਇੱਕ ਕੋਈ ਠੋਸ ਗੱਲ ਨਹੀਂ ਹੈ। ਇੱਕ ਜਿਸ ਕੋਲ ਵੀ ਜਾਓ, ਆਪਣੀ ਆਪਣੀ ਉਹਦੀ ਗੱਲ ਔਰ ਆਪਣੀ ਆਪਣੀ ਬਾਤ ਹੈ। ਇੱਕ ਗੁਰੂ ਸਾਹਿਬ ਦਾ ਗ੍ਰੰਥ ਦੇਹ ਸਾਹਿਬ ਐਸਾ ਕਿ ਉਹਦੇ 'ਤੇ ਬਾਣੀ ਨਾਲ ਜੁੜਨੇ ਨਾਲ ਬੰਦੇ ਨੂੰ ਪ੍ਰਕਾਸ਼ ਹੁੰਦਾ ਕਿ ਔਰ ਚੇਤਨਾ ਮਿਲਦੀ ਹੈ, ਸਰੀਰ ਨੂੰ ਸੰਤੁਸ਼ਟੀ ਆਉਂਦੀ ਹੈ। ਕਿ ਉਸ ਤੋਂ ਵੱਡਾ ਭਾਵ ਅਗਰ ਗ੍ਰੰਥ ਸਾਹਿਬ ਨੂੰ ਅਸੀਂ ਮੰਨਦੇ ਹਾਂ ਤਾਂ ਸਿੱਧਾ ਪਰਮਾਤਮਾ ਤੱਕ ਅਸੀਂ ਪੁੱਜਦੇ ਹਾਂ। ਜੇ ਕੋਈ ਉਹਦੇ 'ਚ ਕਹੋ ਕੋਈ ਦੋ ਫੇਰ ਜਾਂ ਦੋ ਗੱਲਾਂ ਹੈ ਨਾ, ਕੋਈ ਨਹੀਂ ਹੈ। ਠੀਕ ਹੈ, ਇਸ ਟਾਈਮ ਸਭ ਤੋਂ ਚੜ੍ਹਦੀਆਂ ਕਲਾਂ 'ਚ ਸਿੱਖੀ ਇਤਿਹਾਸ ਹੈ ਅਤੇ ਔਰ ਸੁੱਚਾ ਸੱਚਾ ਮੰਨਿਆ ਗਿਆ ਕਿ ਚੜ੍ਹਦੀਆਂ ਕਲਾਂ 'ਚ ਇਹ ਰਹੇਗਾ ਅਤੇ ਚੜ੍ਹਦੀਆਂ ਕਲਾਂ 'ਚ ਹੀ ਹੈ। ਠੀਕ ਹੈ, ਵਾਹਿਗੁਰੂ।
ਇਹੋ ਹੀ ਇੱਕ ਕਾਰਨ ਸੀ ਕਿ ਤੁਸੀਂ ਕਨਵਰਟ ਹੋਏ? ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੁੰਦੀ ਕਿ ਜਿਵੇਂ ਅ, ਅ, ਕਿਸ ਤੁਹਾਨੂੰ ਕਿਸੇ ਨੇ ਮੋਟੀਵੇਟ ਕੀਤਾ ਜਾਂ ਕਿਸੇ ਨੇ ਕੋਈ ਦਬਾਅ ਪਿਆ- ਪਾਇਆ ਜਾਂ ਕਿਸੇ ਨੇ ਕੋਈ ਇਦਾਂ ਦੀ ਕੋਈ ਗੱਲ ਹੋਈ, ਤੁਹਾਡਾ ਆਪਣਾ ਹੀ ਮਨ ਅ, ਇਸ ਤਰ੍ਹਾਂ ਦੇ ਨਾਲ ਹੋਇਆ ਕਿ ਗੁਰੂ ਸਾਹਿਬ ਦੇ ਲੜ ਲੱਗ ਜਾਣਾ ਚਾਹੀਦਾ?
ਸਰ, ਗੱਲ ਇ'याਂ ਕਿ ਜਦੋਂ ਕਹਿੰਦੇ ਨਾ ਕਿ ਮਨ ਹੀ ਮੰਨੇ ਤੇ ਪਰਮਾਤਮਾ ਲਾਗੇ ਆਉਂਦਾ। ਅਗਰ ਸਾਡੇ ਮਨ ਦੇ ਵਿੱਚ ਹੀ ਇੰਨੀ ਸ਼ਰਧਾ ਹੈ ਕਿ ਸਾਨੂੰ ਪਰਮਾਤਮਾ ਕਿਸ ਰਸਤੇ 'ਤੇ ਲੱਭ ਰਿਹਾ, ਕਿਸ ਰਸਤੇ ਅਸੀਂ ਜਾ ਰਹੇ ਹਾਂ। ਅਗਰ ਸਾਡੇ ਮਾਂ ਪਿਓ ਨੂੰ, ਸਾਡੇ ਹੋਰ ਭੈਣਾਂ ਭਾਈਆਂ ਨੂੰ ਇੰਨਾ ਪ੍ਰਕਾਸ਼, ਇੰਨੀ ਸ਼ਾਂਤੀ, ਇੰਨਾ ਇੱਕ ਉਹਦੇ 'ਤੇ ਨੂਰ, ਇੰਨਾ ਇੱਕ ਪ੍ਰਕਾ ਮਤਲਬ ਕਿ ਚਾਨਣ ਕਹਿ ਲਓ ਕਿ ਨਹੀਂ ਮਿਲਦਾ, ਕਿ ਅਗਰ ਸਾਨੂੰ ਗੁਰੂ ਸਾਹਿਬ ਨਾਲ ਜੁੜ ਕੇ, ਕਿ ਬਾਣੀ ਨਾਲ ਜੁੜ ਕੇ ਸਾਨੂੰ ਇੰਨਾ ਪ੍ਰਕਾਸ਼ ਮਿਲਦਾ, ਇੰਨੀ ਸ਼ਾਂਤੀ ਮਿਲਦੀ ਹੈ, ਇੰਨਾ ਸਾਡਾ ਇੱਕ ਚਿਹਰੇ 'ਤੇ ਨੂਰ ਆਉਂਦਾ ਮੰਨਣ ਨਾਲ, ਕਿ ਅਗਰ ਅਸੀਂ ਉਹਦਾ ਲੜ ਛੱਡੀਏ ਤਾਂ ਕਿਵੇਂ ਛੱਡੀਏ? ਦੂਜੇ ਪੰਥ ਵਿੱਚ ਅਸੀਂ ਕਹਿ ਨਹੀਂ ਸਕਦੇ ਕਿਸੇ ਨੂੰ ਮਾੜਾ, ਮਗਰ ਦੂਜੇ ਪੰਥ ਵੱਲ ਜਾਈਏ ਤਾਂ ਕਿੱਦਾਂ ਜਾਈਏ? ਕਿ ਅਗਰ ਸਾਨੂੰ ਸਭ ਤੋਂ ਵੱਡਾ ਸਾਡਾ ਗ੍ਰੰਥ ਸਾਹਿਬ ਲੱਭ ਰਿਹਾ, ਉਹਦੇ ਵਿੱਚ ਹੀ ਸਾਰੀਆਂ ਮਜ਼੍ਹਬਾਂ ਦੀਆਂ, ਸਾਰੇ ਧਰਮ ਦੀਆਂ ਵਿੱਚ ਕੁ ਕੁਆਲਿਟੀਆਂ ਨੇ, ਅਤੇ ਅਸੀਂ ਉਹਦੇ ਨਾਲ ਹੀ ਅਸੀਂ ਚੱਲਣਾ ਕਿ ਜਿਹਦੇ ਨਾਲ ਸਾਰੇ ਇੱਕ ਇਕੱਠ ਹੋ ਕੇ ਚੱਲੀਏ, ਕਿ ਸਾਡੀ ਸਿੱਖੀ ਦਾ ਮਾਣ ਉੱਚਾ ਹੋਏ, ਸਾਡੇ ਗੁਰੂਆਂ ਦਾ ਨਿਸ਼ਾਨ ਉੱਚਾ ਹੋਏ।
ਪਰਿਵਾਰ ਦੇ ਵਿੱਚ ਅ, ਬਾਕੀਆਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਜਾਂ ਕਹਿ ਲਓ ਕਿ ਸਿੱਖੀ ਦੇ ਵਿੱਚ ਹੀ?
ਮੇਰੀ ਘਰ ਵਾਲੀ ਨੇ ਅਤੇ ਮੈਂ ਅਮ ਦਰਬਾਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛਕਿਆ ਹੋਇਆ ਜੀ।
ਹੂੰ
ਅਤੇ ਬਾਕੀ ਜਿੱਥੇ ਵੀ ਜਾਈਏ, ਨਤਮਸਤਕ ਹੋਈਏ ਅਤੇ ਆਪਣੇ ਆਪ ਉਹਦੀ ਕਿਰਪਾ ਜਿਹੜੀ ਹੋਈ ਰਹਿੰਦੀ ਹੈ।
ਇਤਿਹਾਸ ਦੀ ਕਿਹੜੀ ਐਸੀ ਘਟਨਾ ਜਿਹੜੀ ਜ਼ਿਆਦਾ ਪ੍ਰਭਾਵਿਤ ਕਰਦੀ ਹੈ, ਤੁਹਾਨੂੰ ਲੱਗਦਾ ਹੈ ਕਿ ਆਹ ਘਟਨਾ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ?
ਸਰ, ਸਾਰੀਆਂ ਹੀ ਇਸ ਪੰਥ ਦੇ ਨਾਲ ਜੁੜ ਕੇ ਕੋਈ ਐਸੀ ਨਹੀਂ ਹੈ ਕਿ ਜਿਹੜੀ ਜਿਹਦੇ ਵਿੱਚ ਕੋਈ ਕਮੀ ਲੱਭਦੀ ਹੈ। ਸਭ ਤੋਂ ਚੜ੍ਹਦੀਆਂ ਕਲਾਂ 'ਚ ਹੀ ਲੱਭਦੀਆਂ ਨੇ, ਸਾਰੇ ਬੰਨੇ ਕਿਰਪਾ ਹੀ ਕਿਰਪਾ ਹੈ ਜੀ।
ਠੀਕ ਹੈ।
ਜੀ।
ਅੱਛਾ, ਫਤਿਹਗੜ੍ਹ ਫਤਿਹਗੜ੍ਹ ਸਾਹਿਬ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਹੈ, ਪਹਿਲੀ ਵਾਰ ਹੈ, ਪਹਿਲੀ ਵਾਰ, ਪਹਿਲੀ।
ਕੀ ਮਹਿਸੂਸ ਕਰਦੇ ਹੋ ਫਿਰ ਇੱਥੇ ਆ ਕੇ?
ਸਰ, ਇੱਥੇ ਆਣ ਕੇ ਇਹ ਮਹਿਸੂਸ ਕਰਦੇ ਹਾਂ ਕਿ ਸਾਡੇ ਡੋਗਰੀ ਭਾਸ਼ਾ 'ਚ ਕਹਿੰਦੇ ਨੇ, ਸਰਿਆਂ ਸੁੱਟੀ ਥੱਲੇ ਨਹੀਂ ਪੈਂਦੀ, ਅਤੇ ਇੰਨਾ ਕਿ ਅਗਰ ਥੱਲੇ ਤੱਕੋ ਤਾਂ ਥੱਲੇ ਵੀ ਦੁਨੀਆ, ਉੱਪਰ ਤੱਕੋ ਤਾਂ ਉੱਪਰ ਦੁਨੀਆ। ਮਨ ਦੇ ਵਿੱਚ ਇੰਨੀ ਸ਼ਾਂਤੀ ਹੈ ਕਿ ਬੰਦਾ ਕਹਿੰਦਾ ਰੱਬ ਇੱਥੇ ਵਸਦਾ। ਕਿਸੇ ਤਰ੍ਹਾਂ ਦਾ ਕੋਈ ਧੱਕਾ ਨਹੀਂ, ਕੋਈ ਧਾੜਾ ਨਹੀਂ, ਕੋਈ ਕਿਸੇ ਦੀ ਚੋਰੀ ਨਹੀਂ, ਕੋਈ ਠੱਗੀ ਨਹੀਂ, ਅਤੇ ਹਰ ਇੱਕ ਵੱਖੀ ਗੁਰੂ ਸਾਹਿਬ ਨੇ ਲੰਗਰ ਕਿਰਪਾ ਲੋਕਾਂ 'ਤੇ ਕੀਤੀ ਹੈ। ਲੋਕਾਂ ਖੁਸ਼ੀ ਨਾਲ ਲੰਗਰ ਲਾਏ ਨੇ, ਲੋਕ ਛਕ ਰਹੇ ਨੇ। ਇੱਥੇ ਇਹ ਪਤਾ ਨਹੀਂ ਦਿਨ ਹੈ ਕਿ ਰਾਤ ਹੈ, ਕਿਸੇ ਤਰ੍ਹਾਂ ਦੀ ਕੋਈ ਕੋਈ ਲੁੱਟ ਖੋਹ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਸਿੱਖੀ ਦੇ ਵਿੱਚ ਇੰਨੀ ਇੱਕ ਸ਼ਾਂਤੀ ਬਣੀ ਪਈ ਹੈ ਕਿ ਰੂਹ ਖੁਸ਼ ਹੋ ਜਾਂਦਾ। ਅਤੇ ਆਉਣ ਵਾਲੇ ਟਾਈਮ ਨੂੰ ਵਾਹਿਗੁਰੂ ਇੰਨੀ ਕਿਰਪਾ ਕਰੇ ਕਿ ਸਾਡਾ ਹਿੰਦੁਸਤਾਨ ਪੂਰਾ ਸਿੱਖੀ ਨਾਲ ਹੀ ਜੁੜੇ ਅਤੇ ਮਾਲਕ ਦੇ ਨਾਂ ਜਿਹੜਾ ਰੋਸ਼ਨ ਹੋਇਆ ਰਹੇ।
ਬੱਚਿਆਂ ਨੂੰ ਅ, ਦੱਸ ਦਿਓ ਘਰ ਇਸ ਇਤਿਹਾਸ ਬਾਰੇ, ਛੋਟੇ ਸਾਹਿਬਜ਼ਾਦਿਆਂ ਨੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਅ, ਬਾਬਾ ਜੁਝਾਰ ਸਿੰਘ, ਉਹ ਇਤਿਹਾਸ ਬਾਰੇ ਘਰੇ ਚਰਚਾਵਾਂ ਹੁੰਦੀਆਂ ਨੇ ਉਸ ਤੋਂ ਬਾਅਦ ਕਿ ਅ, ਸਿੱਖ ਇਤਿਹਾਸ ਬਾਰੇ ਗੱਲਬਾਤ ਹੁੰਦੀ ਹੈ?
ਹੁੰਦੀ ਹੈ ਸਰ, ਹੁੰਦੀ ਰਹਿੰਦੀ ਹੈ। ਜੇ ਘਰ ਵਾਲੀ ਨੇ ਅੰਮ੍ਰਿਤ ਛਕਿਆ, ਉਹ ਵੀ ਬਾਣੀ ਨਾਲ ਜੁੜੀ ਆ, ਆਪਾਂ ਵੀ ਬਾਣੀ ਨਾਲ ਜੁੜੇ ਆ, ਬੱਚੇ ਵੀ ਗੁਰਦੁਆਰੇ ਜਾਂਦੇ ਆ। ਪਹਿਲਾਂ ਅਸੀਂ ਸਾਡਾ ਮਾਂ ਪਿਓ ਸਾਨੂੰ ਮੰਦਰ ਲੈ ਜਾਂਦਾ ਸੀ, ਹੁਣ ਅਸੀਂ ਆਪਣੇ ਬੱਚਿਆਂ ਨੂੰ ਗੁਰਦੁਆਰੇ ਲੈ ਜਾਂਦੇ ਹਾਂ। ਮੱਸਿਆ ਪੁੰਨਿਆ ਆਪਣੇ ਵੱਡੇ ਦਿਹਾੜੇ 'ਤੇ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ।
ਤੁਹਾਨੂੰ ਕਿਸੇ ਨੇ, ਜਦੋਂ ਤੁਸੀਂ ਕਨਵਰਟ ਹੋਏ, ਤੁਹਾਡੇ ਆਪਣੇ ਅ, ਕਹਿ ਲਓ ਕਿ ਅ, ਹਿੰਦੂ ਧਰਮ ਦੇ ਵਿੱਚੋਂ ਤੁਸੀਂ ਕਨਵਰਟ ਹੋਏ ਹੋ, ਕਿਸੇ ਰਿਸ਼ਤੇਦਾਰ ਨੇ, ਕਿਸੇ ਜਾਣਨ ਵਾਲੇ ਨੇ ਤੁਹਾਨੂੰ ਅ, ਮਤਲਬ ਨ- ਕੋਈ ਇਦਾਂ ਦੀ ਗੱਲ ਕਹੀ ਜਾਂ ਕਿਸ ਤੇ ਰੋਕਿਆ ਟੋਕਿਆ ਕਿ ਤੁਸੀਂ ਆਪਣਾ ਧਰਮ ਕਿਉਂ ਤਬਦੀਲ ਕਰ ਰਹੇ ਹੋ, ਜਾਂ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ ਉਸ ਵੇਲੇ?
ਸਰ, ਦੁਨੀਆ ਚਾਹੇ ਇੱਕ ਵੱਖੀ ਹੋ ਜਾਏ ਨਾ, ਤੇ ਰੱਬ ਦਾ ਲੜ ਜਿਹੜਾ ਉਹ ਨਹੀਂ ਛੱਡਿਆ ਜਾਂਦਾ। ਬਾਕੀ ਦੁਨੀਆ ਚਾਹੇ ਜੋ ਮਰਜ਼ੀ ਕਹੇ, ਰਿਸ਼ਤੇਦਾਰ ਕਹਿਣ, ਚਾਹੇ ਭੈਣਾਂ ਭਰਾ ਕਹਿਣ, ਕਿ ਜਿੱਥੇ ਰੱਬ ਹੈ ਉੱਥੇ ਬੰਦਾ ਕਹਿੰਦਾ ਮੈਂ ਮਰ ਵੀ ਜਾਂ ਤਾਂ ਮੇਰੇ ਵਾਸਤੇ ਥੋੜ੍ਹਾ ਉਹ। ਠੀਕ ਹੈ। ਤੇ ਬਾਕੀ ਵਾਹਿਗੁਰੂ ਦੀ ਸ਼ਰਧਾ ਹੋਣੀ ਚਾਹੀਦੀ ਹੈ। ਕਹਿ ਉਹਨੇ ਜਿੰਨਾ ਝੁੱਗੋ ਇੰਨਾ ਹੀ ਰੱਬ ਨੇੜੇ ਆਉਂਦਾ। ਅਸੀਂ ਇੱਕ ਵਾਰੀ ਝੁੱਗੇ, ਉਹ ਦੋ ਵਾਰੀ ਆਇਆ, ਅਸੀਂ ਦੋ ਵਾਰੀ ਝੁੱਗੇ, ਉਹ ਚਾਰ ਵਾਰੀ ਆਇਆ। ਤੇ ਉਹਦੀ ਕਿਰਪਾ ਕਿ ਅਗਰ ਮਹਾਰਾਜ ਸੋਚਿਆ ਜਾਏ ਤਾਂ ਮੈਂ ਸਵਾ ਲੱਖ ਹਾਂ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਮੇਰਾ ਵਾਹਿਗੁਰੂ ਇੰਨੀ ਕਿਰਪਾ ਕਰੇ ਕਿ ਆਪਣੇ ਸਵਾ ਲੱਖ ਨੂੰ ਸਵਾਰ ਕੇ ਰੱਖੇ ਤੇ ਚੜ੍ਹਦੀਆਂ ਕਲਾਂ 'ਚ ਰੱਖੇ, ਕਿ ਮੈਨੂੰ ਦੁਨੀਆ ਤੋਂ ਕੀ ਲੈਣਾ ਜੇ ਮੇਰਾ ਰੱਬ ਮੇਰੇ ਨਾਲ ਰਾਜੀ ਹੈ। ਹਾਂ।
ਪ੍ਰਭਾਵਿਤ ਹੋ ਤੁਸੀਂ ਬਾਈ ਜੀ ਹੋਰਾਂ ਦੀਆਂ ਨਾਲ, ਬਾਈ ਜੀ ਹੋਰਾਂ ਦੀ ਗੱਲ ਦੇ ਨਾਲ? ਉਹ ਕਹਿੰਦੇ ਕਿ ਮੈਂ ਸਿਰਫ ਰੱਬ ਨਾਲ ਜੁੜਿਆ ਹੋਇਆ, ਮੈਨੂੰ ਕੋਈ ਕੁਝ ਵੀ ਕਵੇ ਮੈਨੂੰ ਕੋਈ ਪਰਵਾਹ ਨਹੀਂ।
ਇਹ ਆਪ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਤੇ ਪ੍ਰਮਾਤਮਾ ਦੇ ਨਾਲ ਹੀ ਓਟ ਕਰਨੀ ਹੈ। ਜਿਹੜਾ ਪ੍ਰਮਾਤਮਾ ਨਾਲ ਜੁੜਦਾ, ਅਸੀਂ ਧੱਕੇਸ਼ਾਹੀ ਨਹੀਂ ਕਰਦੇ ਵੀ। ਗੁਰੂ ਸਾਹਿਬ ਜੀ ਦੇ ਨਾਲ ਹਰ ਇੱਕ ਨੂੰ ਜੁੜਨਾ ਚਾਹੀਦਾ ਵਾ, ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ। ਜਿਹਨੇ ਗੁਰੂ ਘਰ ਆਉਣਾ ਉਹ ਨਿਹਚਾ ਨਾਲ ਆ ਸਕਦਾ, ਗੁਰੂ ਦਾ ਅੰਮ੍ਰਿਤ ਵੀ ਛਕ ਸਕਦਾ। ਸਾਡੇ ਕੋਲੋਂ ਕੋਈ ਮਨਾਹੀ ਨਹੀਂ ਹੈ। ਗੁਰੂ ਘਰ ਵਾਲੇ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਕੀਤੀ ਹੈ ਵੀ ਸਾਡੇ ਜਿਹੜਾ ਮਰਜ਼ੀ ਅੰਮ੍ਰਿਤ ਧਾਰ ਕਰ ਸਕਦਾ ਵਾ, ਗੁਰੂ ਵਾਲਾ ਬਣ ਸਕਦਾ।
ਇਹ ਬੱਚੀ ਸੀ ਉਹ। ਆਜੋ ਬੇਟਾ, ਅੱਗੇ ਆਜੋ, ਅੱਗੇ ਆਜੋ। ਕੀ ਨਾਮ ਆ ਤੁਹਾਡਾ?
ਅਭਿਜੋਤ ਕੌਰ। ਹਾਂਜੀ।
ਜੋ ਤੁਹਾਡੀ ਵੇਟ ਕਰ ਰਹੀ ਸੀ, ਕਹਿੰਦੇ ਕਿ ਬੱਚਾ ਨੂੰ ਇਸ ਇਤਿਹਾਸ ਬਾਰੇ ਬਹੁਤ ਕੁਝ ਪਤਾ ਹੈ। ਕੀ ਕੁਝ ਪਤਾ ਤੁਹਾਨੂੰ, ਆਪਾਂ ਜਿੱਥੇ ਬੈਠੇ ਹੋਏ ਆ ਇਸ ਬਾਰੇ?
ਇਸ ਬਾਰੇ ਜਿਹੜੇ ਜਿਨ੍ਹਾਂ ਨੇ ਸ਼ ਉਹਨਾਂ ਨੂੰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਕੌਰ ਜੀ ਨੂੰ ਸ਼ਹੀਦ ਕੀਤਾ ਸੀ, ਹੈ ਨਾ, ਉਹਨਾਂ ਨੇ ਇੱਥੇ ਸੁੱਟ ਦਿੱਤਾ ਸੀ ਜੰਗਲਾਂ ਵਿੱਚ ਅਤੇ ਇੱਥੇ ਸ਼ੇਰ ਸ਼ੇਰਾਂ ਨੇ ਰਾਖੀ ਕੀਤੀ ਸੀ। ਹਾਂਜੀ।
ਹੋਰ ਕੀ ਕੁਝ ਪਤਾ ਹੈ ਇਤਿਹਾਸ ਬਾਰੇ? ਉਹ ਮ, ਠੰਡਾ ਬੁਰਜ, ਹੋਰ ਕੀ ਕੁਝ ਪਤਾ ਤੁਹਾਨੂੰ? ਤੁਹਾਨੂੰ ਅ, ਕੌਣ ਦੱਸਦਾ ਹੈ ਤੇ ਕੀ ਕੁਝ ਪਤਾ ਤੁਹਾਨੂੰ?
ਅਸੀਂ ਫਿਲਮ ਰਾਹੀਂ ਸਾਰਾ ਪਤਾ ਕਰਦੇ, ਜਿਹੜੀ ਫਿਲਮ ਆਉਂਦੀ ਆ, ਸਾਡੇ ਮਾਤਾ ਪਿਤਾ ਸਾਨੂੰ ਸਿੱਖਿਆ ਦਿੰਦੇ ਹਨ ਇਸ ਇਤਿਹਾਸ ਬਾਰੇ ਅਤੇ ਕੁਝ ਸਾਨੂੰ ਆਪ ਹੀ ਸਕੂਲੋਂ ਵੀ ਮਿਲਦਾ ਇਤਿਹਾਸ ਦੱਸਦੇ ਆ।
ਹਾਂਜੀ, ਇਤਿਹਾਸ ਦੱਸਦੇ ਸਕੂਲ ਵਿੱਚ ਵੀ।
ਹੂੰ ਇੱਥੇ ਦਰਸ਼ਨ ਕਰਨ ਪਹਿਲੀ ਵਾਰ ਆਏ?
ਨਹੀਂ, ਤਿੰਨ ਚਾਰ ਆ ਚੁੱਕੀ ਹਾਂ।
ਤਿੰਨ ਵਾਰ ਆ ਚੁੱਕੇ।
ਹਾਂਜੀ।
ਯਾਦ ਆ ਸਾਰਾ ਕੁਝ ਪਹਿਲਾਂ ਵੀ, ਕਿਉਂਕਿ ਉਹ ਤਾਂ ਬੜੇ ਛੋਟੇ ਹੋ ਗਏ ਤੁਸੀਂ?
ਨਹੀਂ, ਮੈਂ ਛੋਟੀ ਨਹੀਂ ਸੀ, ਅ, ਜਦੋਂ ਮੈਂ ਦਸ ਕੁ ਸਾਲ ਦੀ ਸੀ ਉਦੋਂ ਆਈ ਸੀ ਇੱਥੇ।
ਅੱਛਾ,
ਉਦੋਂ ਦੀ ਆ ਰੈਗੂਲਰ ਹੀ ਆਉਂਦੀ ਹਾਂ।
ਉਹਦਾ ਹਰ ਸਾਲ ਆਉਂਦਾ।
ਹਾਂਜੀ।
ਕੀ ਮਹਿਸੂਸ ਹੁੰਦਾ ਇੱਥੇ ਆ ਕੇ, ਇੱਥੇ ਆ ਕੇ ਦੇਖ ਕੇ ਕੀ ਮਹਿਸੂਸ ਹੁੰਦਾ? ਉਹ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ, ਇਹ ਕਿਵੇਂ ਸ਼ਹੀਦ ਕੀਤਾ ਗਿਆ ਹੋਵੇਗਾ, ਕਿਵੇਂ ਉਹਨਾਂ ਨੂੰ ਤਸੀਹੇ ਦਿੱਤੇ ਗਏ ਹੋਣਗੇ, ਉਹ ਸਾਰਾ ਕੁਝ ਯਾਦ ਆਉਂਦਾ ਫਿਰ?
ਹਾਂਜੀ, ਆਉਂਦਾ ਹੈ, ਨਾਲ ਰੋਣਾ ਵੀ ਆਉਂਦਾ ਹੈ।
ਰੋਣਾ ਵੀ ਆਉਂਦਾ
ਹਾਂਜੀ, ਜਦੋਂ ਵੇਖਦੇ ਹਾਂ ਕਿੱਦਾਂ ਸ਼ਹੀਦ ਕੀਤਾ ਸੀ, ਫਿਰ ਉਦੋਂ ਰੋਣਾ ਆ ਜਾਂਦਾ ਹੈ, ਅੱਖਾਂ 'ਚ ਹੰਝੂ ਆ ਜਾਂਦੇ ਆ।
ਫਿਲਮ ਦੇਖ?
ਹਾਂਜੀ, ਫਿਲਮ ਦੇਖ ਕੇ ਮੈਂ ਚਾਰ ਵਾਰੀ ਰੋਂਦੀ ਹੁੰਦੀ ਹਾਂ।
ਅੱਛਾ,
ਮੇਰਾ ਬ੍ਰਦਰ ਹੈ ਨਾ ਛੋਟਾ, ਉਹ ਵੀ ਵੇਖਦਾ ਹੈ, ਉਹ ਵੀ ਮੈਨੂੰ ਕਹਿੰਦਾ ਹੁੰਦਾ ਵੀ ਤੂੰ ਰਾਤ ਨੂੰ ਰੋਣ ਲੱਗ ਪੈਂਦੀ ਜਦੋਂ ਫਿਲਮ ਵੇਖਦੀ ਆ।
ਹਾਂ।
ਫਿਰ ਉਦੋਂ ਅ, ਮਨ ਭਰ ਜਾਂਦੀ ਮੈਂ।
ਹੂੰ ਕਿਉਂ ਮਨ ਭਰਦਾ, ਵਿਰਾਗ ਆਉਂਦਾ
ਹਾਂਜੀ, ਅ, ਫਿਰ ਜਦੋਂ ਮਨ ਦੀਆਂ ਭਾਵਨਾਵਾਂ ਵਿੱਚ ਆ ਜਾਂਦੇ, ਫਿਰ ਮਨ ਭਰ ਆਉਂਦਾ ਹੈ।
ਫਿਰ ਮਨ ਕਰਦਾ ਇੱਥੇ ਆਉਣ ਨੂੰ?
ਹਾਂਜੀ, ਇੱਦਾਂ ਫਿਰ ਜਦੋਂ ਇੱਥੇ ਆਉਣਾ ਹੁੰਦਾ ਹੈ ਨਾ, ਤੇ ਪਾਪਾ ਮਜ਼ਾਕ ਵਿੱਚ ਕਹਿੰਦੇ ਆ ਵੀ ਨਹੀਂ ਲੈ ਕੇ ਜਾਣਾ ਐਤਕੀ, ਤੇ ਪਰ ਮੈਂ ਕਹਿੰਦੀ ਮੈਂ ਜਾਣਾ ਹੀ ਜਾਣਾ, ਭਾਵੇਂ ਤੁਸੀਂ ਨਾ ਲੈ ਕੇ ਜਾਓ, ਮੈਂ ਟ੍ਰੇਨ 'ਤੇ ਆ ਜਾਊਂਗੀ ਇਕੱਲੀ, ਪਰ ਮੈਂ ਆਉਣਾ ਹੀ।
ਕਿੱਥੋਂ ਆਉਂਦੇ ਹੋ ਤੁਸੀਂ, ਕਿੱਥੇ?
ਅੰਮ੍ਰਿਤਸਰ ਦੀ।
ਅੰਮ੍ਰਿਤਸਰ ਸਾਹਿਬ।
ਹਾਂਜੀ।
ਉਹ ਉਧਰ ਵੀਰ ਜੀ ਹੋਰੀ ਵੀ ਅੱਖਾਂ ਭਰਿਆ।
ਬੇ ਹਾਂਜੀ, ਬੇਟੀ ਬੇਟੀ ਜੀ ਸਭ ਕੁਝ ਬੋਲ ਦੇਣਾ ਇਹਨਾਂ ਨੇ। ਬਾਈ ਦੀ ਕਿਰਪਾ, ਮਾਲਕ ਆਪ ਹੀ ਲੈ ਕੇ ਆਉਂਦਾ ਇਹਨਾਂ ਨੂੰ ਨਾਲ। ਸਾਨੂੰ ਤੇ ਬਸ ਇਹੀ ਹੁੰਦਾ ਵੀ ਛੋਟੇ ਸਾਹਿਬਜ਼ਾਦੇ ਨੇ ਇੰਨੀ ਸ਼ਹੀਦ ਕੀਤਾ ਨੇ, ਬੜੇ ਕਠਿਨ ਤਪੱਸਿਆ ਅਸੀਂ ਨਹੀਂ ਕਰ ਸਕਦੇ ਜਿੰਨਾ ਮਹਾਰਾਜ ਨੇ ਕੀਤਾ ਸਾਡੇ ਨੇ। ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ, ਸਾਡੇ ਬੱਚਿਆਂ ਨੂੰ ਅੰਮ੍ਰਿਤ ਸੰਸਕਾਰ ਸੰਸਕਾਇਆ, ਪੰਜੇ ਹੀ ਜੀ ਆ, ਪੰਜਾਂ ਨੂੰ ਅੰਮ੍ਰਿਤ ਸੰਚਾਰ ਕਰਾਇਆ।
ਬੇਟੀ ਦਾ ਅੰਮ੍ਰਿਤ ਛਕਿਆ ਹੋਇਆ?
ਹਾਂਜੀ ਹਾਂਜੀ, ਬੇਟੀ ਨੂੰ ਵੀ ਅੰਮ੍ਰਿਤ ਛਕਾਇਆ, ਬੇਟੇ ਨੇ ਵੀ ਛਕਿਆ, ਦੂਜੀ ਬੇਟੀ ਨੇ ਵੀ ਛਕਿਆ ਤੇ ਇਹਨਾਂ ਮੰਮੀ ਨੇ ਵੀ ਛਕਿਆ, ਸਾਰੇ ਪਰਿਵਾਰ ਨੇ ਛਕਿਆ ਵਾ। ਸਾਨੂੰ ਇਹ ਵੀ ਸਾਡੇ ਬ ਗੁਰੂ ਸਾਹਿਬਾਂ ਨੇ ਇੱਦਾਂ ਕੁਰਬਾਨੀਆਂ ਕੀਤੀਆਂ ਤੇ ਅਸੀਂ ਅੰਮ੍ਰਿਤਧਾਰੀ ਤੋਂ ਬਗੈਰ ਕਿਉਂ ਰਹਿ ਸਕਦੇ ਹਾਂ? ਗੁਰੂ ਸਾਹਿਬ ਕਿਰਪਾ ਕਰੇ, ਸਾਰਿਆਂ ਨੂੰ ਅੰਮ੍ਰਿਤਧਾਰੀ ਹੋਣਾ ਚਾਹੀਦਾ ਵਾ। ਅਸੀਂ ਇਸ ਤੋਂ ਹੀ ਪ੍ਰਾਰਥਨਾ ਕਰਦੇ ਵੀ ਗੁਰੂ ਸਾਹਿਬ ਮਹਾਰਾਜ ਕਿਰਪਾ ਸਾਰਿਆਂ ਨੂੰ ਜੋੜ ਕੇ ਰੱਖੇ ਨਾਲ ਆਪਣੇ ਨਾਲ।
ਬੱਚੀ ਕਹਿੰਦੀ ਮੈਂ ਰੋ ਪੈਂਦੀ ਆ ਜਦੋਂ ਫਿਲਮ ਦੇਖਦੀ ਆ, ਕਹਿੰਦੀ ਮੈਂ ਰੋ ਪੈਂਦੀ, ਹਰ ਵਾਰ ਅੱਖਾਂ 'ਚੋਂ ਪਾਣੀ ਆ।
ਸਰ ਰੋਣਾ ਤਾਂ ਸਾਨੂੰ ਵੀ ਆਉਂਦਾ ਹੈ, ਬੱਚਿਆਂ ਨੂੰ ਤਾਂ ਫਿਰ ਅਸੀਂ ਬੱਚਿਆਂ ਨੂੰ ਪ੍ਰਚਾਰ ਕਰਾਂਗੇ ਤੇ ਬੱਚੇ ਦੇ ਆਪੇ ਮਨ ਭਰਨਗੇ। ਜੇ ਅਸੀਂ ਬੱਚੇ ਨੂੰ ਪ੍ਰਚਾਰ ਨਹੀਂ ਕਰਾਂਗੇ ਤੇ ਬੱਚੇ ਮਨ ਨਹੀਂ ਭਰਨਗੇ। ਜੇ ਅਸੀਂ ਬੱਚੇ ਨੂੰ ਫਿਲਮਾਂ ਵਿਖਾ ਛੱਡੀਆਂ, ਸੀਰੀਅਲ ਵਿਖਾ ਛੱਡੇ, ਉਹਨਾਂ ਬੱਚਿਆਂ ਨੂੰ ਇਸ ਇਤਿਹਾਸ ਦਾ ਪਤਾ ਨਹੀਂ ਲੱਗਣਾ। ਜੇ ਅਸੀਂ ਇਤਿਹਾਸ ਬੱਚਿਆਂ ਨੂੰ ਜਾਣੂ ਕਰਾਵਾਂਗੇ ਤੇ ਬੱਚਿਆਂ ਨੂੰ ਆਪਣੇ ਮਨ ਦੇ ਅੰਦਰ ਸ਼ਾਂਤੀ ਨਹੀਂ ਹੁੰਦੀ, ਮਨ ਦੇ ਵਿੱਚੋਂ ਅੱਵਲ ਦਾ ਵਾ ਵੀ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਈਏ। ਤੇ ਜੇ ਅਸੀਂ ਦਰਸ਼ਨ ਆਪਾਂ ਨੂੰ ਬੱਚਿਆਂ ਨੂੰ ਅਸੀਂ ਆਪ ਨਹੀਂ ਕਰਾਵਾਂਗੇ ਤੇ ਬੱਚੇ ਕਿਸ ਤਰ੍ਹਾਂ ਤੁਰ ਸਕਦੇ ਹਨ? ਬੱਚੇ ਨੂੰ ਤੋਰਨਾ ਪੈਂਦਾ, ਜੋੜਨਾ ਪੈਂਦਾ, ਗੁਰੂ ਨਾਲ ਦੇ ਜੁੜਨਾ ਚਾਹੀਦਾ ਹੈ, ਸਾਰਿਆਂ ਨੂੰ ਜੁੜਨਾ। ਹਰ ਇੱਕ ਨੂੰ ਮੈਂ ਕਹਿੰਦਾ ਵੀ ਆਪਣੇ ਪਰਿਵਾਰ ਨੂੰ ਲੈ ਕੇ ਆਉਣਾ ਚਾਹੀਦਾ ਗੁਰੂ ਘਰ।
ਇਹ ਸਾਰਾ ਕੁਝ ਫਿਲਮ ਦੇ ਵਿੱਚ ਬਹੁਤ ਥੋੜਾ ਦਿਖਾਇਆ ਗਿਆ, ਬਹੁਤ ਚੀਜ਼ਾਂ ਨੇ ਜਿਹੜੀਆਂ ਨਹੀਂ ਦਿਖਾਈਆਂ ਗਈਆਂ। ਇਤਿਹਾਸ ਵੈਸੇ ਸੁਣਦੇ ਹੁੰਦੇ ਹੋ ਛੋਟੇ ਸਾਹਿਬਜ਼ਾਦਿਆਂ ਦਾ? ਜਿਵੇਂ ਇਹ ਕਿਹਾ ਜਾਂਦਾ ਹੈ ਕਿ ਜਦੋਂ ਜਦੋਂ ਗੱਡੇ ਤੇ ਲਿਆਂਦਾ ਜਾਂਦਾ ਹੈ, ਉਹਨਾਂ ਨੂੰ ਮਿਰਚਾਂ ਦੀਆਂ ਬੋਰੀਆਂ ਦੇ ਵਿੱਚ ਪਾਇਆ ਜਾਂਦਾ ਹੈ, ਉਹਨਾਂ ਦੇ ਅ, ਗਲੇਲਾਂ ਮਾਰੀਆਂ ਜਾਂਦੀਆਂ, ਉਹਨਾਂ ਦੇ ਛਾਂਟੇ ਮਾਰੇ ਜਾਂਦੇ ਆ। ਇਹ ਚੀਜ਼ਾਂ ਤੁਸੀਂ ਪੜ੍ਹਦੇ ਹੋ, ਸੁਣਦੇ ਹੋ ਇਹਨਾਂ ਬਾਰੇ?
ਅ, ਪੜ੍ਹਦੀ ਕਿਤਾਬਾਂ 'ਤੇ ਪੜ੍ਹਦੀ ਹਾਂ ਅਤੇ ਸੁਣਦੀ ਵੀ ਹਾਂ ਕਈ ਵਾਰ।
ਹੂੰ
ਕਦੀ ਵਾਰੀ ਦਾਦੀ ਦੱਸਦੇ ਆ ਜਾਂ ਪਾਪਾ ਦੱਸਦੇ ਹੁੰਦੇ ਆ ਜਾਂ ਹੋਰ ਕੋਈ ਦੱਸਦਾ ਹੁੰਦਾ।
ਹੂੰ ਹੂੰ ਸਕੂਲ ਵਿੱਚ ਵੀ ਦੱਸਦੇ?
ਸਕੂਲ ਵਿੱਚ ਵੀ ਦੱਸਦੇ ਪਏ। ਹਾਂਜੀ, ਟਿਊਸ਼ਨ 'ਤੇ ਜਾਂਦੇ ਹਾਂ ਨਾ, ਉਹ ਧਾਰਮਿਕ ਸੰਸਥਾ ਵਾਲੇ ਪੜ੍ਹਾਉਂਦੇ ਆ ਸਾਨੂੰ, ਉਹ ਵੀ ਦੱਸਦੇ ਆ।
ਹੂੰ ਉਹ ਵੀ ਦੱਸਦੇ ਆ।
ਹਾਂਜੀ।
ਨਾਂ ਲੈਣਾ ਮੈਡਮ ਦਾ।
ਇਹ ਅ, ਕਿੰਨੀ ਉਮਰ ਤੋਂ ਸਿੱਖ ਪੜ੍ਹ ਲਿਆ ਸੀਗਾ, ਆਪਣਾ ਛਕ ਲਿਆ ਸੀ ਅੰਮ੍ਰਿਤ?
ਅ, ਮੈਂ ਨਾ ਅਜੇ ਐਸੇ ਸਾਲ ਹੀ ਛਕਿਆ ਹੈ।
ਨਹੀਂ, ਦੋ ਸਾਲ ਹੋ ਗਏ ਬੇਟਾ, ਦੋ।
ਅੱਛਾ, ਇਸੇ ਸਾਲ ਹੀ ਛਕ।
ਦੋ ਸਾਲ ਸੱਚ, ਦੋ ਸਾਲ ਹੋ ਗਏ।
ਹੂੰ ਅਹਿਮੀਅਤ ਸਮਝ ਆਏ ਅੰਮ੍ਰਿਤ ਦੀ?
ਹਾਂਜੀ।
ਸਾਰਾ ਕੁਝ ਪਤਾ ਹੈ ਕਿ ਮੈਂ ਕਿਵੇਂ ਇਸ ਨੂੰ ਸੰਭਾਲ ਕੇ ਰੱਖਣਾ?
ਰਹਿਤ ਮਰਿਆਦਾ, ਰਹਿਤ ਮਰਿਆਦਾ ਬੋਲੇ, ਦੱਸ।
ਹਾਂਜੀ, ਸੰਭਾਲ ਕੇ ਰੱਖਣਾ।
ਰਹਿਤ ਮਰਿਆਦਾ ਬੋਲ ਬੇਟੇ,
ਰਹਿਤ ਰਮਾ ਰਮਾਦਾ ਨਾਲ, ਮਰਿਆਦਾ ਨਾਲ।
ਰਹਿਤ ਮਰਿਆਦਾ, ਰਹਿਤ ਮਰਿਆਦਾ।
ਬੋਲ ਕਿਹੜੀ ਕਿਹੜੀ ਮਰਿਆਦਾ, ਸਿਰ ਕੰਘਾ।
ਹੂੰ
ਸਿਰ 'ਤੇ ਕੰਘਾ ਰੱਖਣਾ ਹੈ, ਕਿਰਪਾਨ ਰੱਖਣੀ ਆ, ਕਛਹਿਰਾ ਪਾਉਣਾ ਹੈ, ਕੇਸਾਂ ਦੀ ਬੇਅਦਬੀ ਨਹੀਂ ਕਰਨੀ ਅਤੇ ਕੜਾ ਪਾਉਣਾ ਹੈ।
ਬਹੁਤ ਖੂਬ। ਅੱਛਾ, ਬਹੁਤ ਸਾਰੇ ਤੁਹਾਡੀ ਉਮਰ ਦੇ ਛੋਟੇ ਛੋਟੇ ਬੱਚੇ ਇਸ ਵੇਲੇ ਦੇਖ ਰਹੇ ਹੋਣਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਕਿਉਂਕਿ ਵਿਰਾਗ ਉਸੇ ਨੂੰ ਹੀ ਆਉਂਦਾ ਹੈ, ਮਨ ਉਸੇ ਦਾ ਹੀ ਭਰਦਾ ਹੈ, ਜਿਹਦੀ ਲਿਵ ਲੱਗ ਜਾਵੇ ਗੁਰੂ ਨਾਲ ਜਾਂ ਉਸ ਉਸ ਚੀਜ਼ ਨਾਲ, ਉਸੇ ਨੂੰ ਵਿਰਾਗ ਆਉਂਦਾ। ਤੇ ਤੁਸੀਂ ਕਹਿੰਦੇ ਹੋ ਕਿ ਮੈਂ ਜਦੋਂ ਵੀ ਫਿਲਮ ਦੇਖਦੀ ਹਾਂ, ਮੇਰਾ ਰੋਣਾ ਆ ਜਾਂਦਾ। ਕੀ ਕਹਿਣਾ ਚਾਹੋਗੇ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ? ਤੁਹਾਡੇ ਭੈਣ ਭਾਈ ਬਹੁਤ ਸਾਰੇ ਦੇਖ ਰਹੇ ਹੋ।
ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਅੰਮ੍ਰਿਤ ਸੰਚਾਰ ਕਰਕੇ ਜ਼ਰੂਰ ਇੱਥੇ ਆਉਣ, ਇੱਕ ਵਾਰੀ ਵੇਖਣ ਵੀ ਕਿਸ ਤਰ੍ਹਾਂ ਸ਼ਹੀਦ ਹੋਏ ਸੀ, ਕਿਸ ਤਰ੍ਹਾਂ ਸਾਰਾ ਕੁਝ ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਸੀ, ਕਿੱਦਾਂ ਆਰਿਆਂ ਨਾਲ ਚਿਰਾਏ ਗਏ, ਕਿੱਦਾਂ ਸਾਰੇ ਉਹ ਵੇਖਣ ਆਣ ਕੇ ਅਤੇ ਉਹ ਵੀ ਅੰਮ੍ਰਿਤ ਸੰਚਾਰ, ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਕਰਦੀ ਹਾਂ ਵੀ ਉਹ ਆਪ ਵੀ ਅੰਮ੍ਰਿਤ ਸੰਚਾਰ ਵਿੱਚ ਪੈਣ ਅਤੇ ਆਪਣੇ ਬੱਚਿਆਂ ਨੂੰ ਵੀ ਅੰਮ੍ਰਿਤ ਸੰਚਾਰ ਕਰਾਉਣ।
ਹੂੰ ਤਾਂ ਇਹਨਾਂ ਨੂੰ ਹੀ ਕਹਿੰਦੇ ਨੇ ਕਿ ਕਲਾਵਾਂ ਵਰਤਦੀਆਂ ਨੇ, ਤੇ ਕਲਾਵਾਂ ਇਸੇ ਤਰ੍ਹਾਂ ਹੀ ਵਰਤਦੀਆਂ ਕਿ ਇਹ ਨਿੱਕੀ ਜੀ ਬੱਚੀ ਹੈ, ਉਹ ਕਹਿੰਦੀ ਹੈ ਕਿ ਮੈਨੂੰ ਤਿੰਨ ਸਾਲ ਹੋ ਗਏ ਇੱਥੇ ਲਗਾਤਾਰ ਆਉਂਦੀ ਨੂੰ, ਜਦੋਂ ਵੀ ਚਾਰ ਸਾਹਿਬਜ਼ਾਦੇ ਫਿਲਮ ਦੇਖਦੀ ਹਾਂ ਤਾਂ ਕਹਿੰਦੀ ਮੈਂ ਹਰ ਵਾਰ ਜਦੋਂ ਸ਼ਹੀਦ ਕੀਤਾ ਜਾਂਦਾ ਤੇ ਮੈਂ ਰੋ ਪੈਂਦੀ, ਅੱਖਾਂ 'ਚੋਂ ਹੰਝੂ ਆ ਜਾਂਦੇ। ਉਹਨਾਂ ਦੇ ਪਿਤਾ ਦੇ ਵੀ ਅੱਖਾਂ ਦੇ ਵਿੱਚ ਹੰਝੂ ਆਏ। ਤਾਂ ਅਸੀਂ ਉਸੇ ਸਥਾਨ ਤੇ ਬੈਠੇ ਹੋਏ ਹਾਂ ਜਿੱਥੇ ਸ਼ਹੀਦ ਕਰ ਦੇਣ ਤੋਂ ਬਾਅਦ ਮ੍ਰਿਤਕ ਦੇਹਾਂ ਨੂੰ ਸੁੱਟਿਆ ਜਾਂਦਾ ਹੈ ਔਰ ਇਸ ਮਨਸ਼ਾ ਦੇ ਨਾਲ ਸੁੱਟ ਦਿੱਤਾ ਜਾਂਦਾ ਹੈ ਕਿ ਇੱਥੋਂ ਜੰਗਲੀ ਜਾਨਵਰ ਆਉਣਗੇ ਔਰ ਉਹਨਾਂ ਦੇਹਾਂ ਨੂੰ ਨੋਚ-ਨੋਚ ਕੇ ਖਾ ਜਾਣਗੇ। ਪਰ ਵਾਹਿਗੁਰੂ ਦਾ ਕਰਮ ਕੁਝ ਹੋਰ ਹੀ ਸੀ, ਵਾਹਿਗੁਰੂ ਨੇ ਕੁਝ ਹੋਰ ਹੀ ਲਿਖਿਆ ਸੀ। ਅਦਬ ਦੇ ਨਾਲ ਦੇਹਾਂ ਲਿਜਾਈਆਂ ਜਾਂਦੀਆਂ ਔਰ ਅਦਬ ਦੇ ਨਾਲ ਉਹਨਾਂ ਦਾ ਸ- ਸ- ਸੰਸਕਾਰ ਜਿਹੜਾ ਉਹ ਕੀਤਾ ਜਾਂਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਬੱਚੇ ਜ਼ਰੂਰ ਇਸ ਵੀਡੀਓ ਨੂੰ ਦੇਖ ਕੇ ਪ੍ਰਭਾਵਿਤ ਹੋਣਗੇ।